ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS। SAMANA HULCHAL NEWS ਲੋਕ ਮਸਲਿਆਂ ਤੋਂ ਇਲਾਵਾ ਕਿ ਵੀ ਜਿਹੜੀ ਕਿ ਵੀ ਘਪਲੇ ਹੁੰਦੇ ਨੇ ਜਾਂ ਕਿਸੇ ਵੀ ਤਰ੍ਹਾਂ ਦੇ, ਉਹਨਾਂ ਨੂੰ ਵੀ ਜਨਤਕ ਕਰਦਾ ਹੈ। ਜਨਤਕ ਇਸ ਤਰ੍ਹਾਂ ਹੈ ਕਿ ਵੀ ਪ੍ਰੇਮ ਸਿੰਘ ਹੈ ਜੀ ਦੇ ਵਿੱਚ ਬਤੌਰ ਪਹਿਲਾਂ ਕਿਸੇ ਟਾਈਮ ਦੇ ਵਿੱਚ ਉਹ ਪੱਲੇਦਾਰੀ ਕਰਦਾ ਸੀ। ਜੇ ਉਹਦੇ ਜਿਹੜੇ ਸੀਨੀਅਰ ਸੀਗੇ, ਉਹਦੇ ਉੱਥੇ ਪੱਲੇਦਾਰ ਯੂਨੀਅਨ ਦੇ ਵਿੱਚ ਜਿਹੜੇ ਕਿ ਵੀ ਵੱਡੇ ਅਹੁਦੇਦਾਰ ਸੀਗੇ, ਉਹਨਾਂ ਨੇ ਉਹਦਾ ਕਾਰਜਭਾਰ ਵਧੀਆ ਦੇਖਦੇ ਹੋਏ 2020 ਤੋਂ 2022 ਤੱਕ ਉਸ ਨੂੰ ਖਜ਼ਾਨਚੀ ਨਿਯੁਕਤ ਕੀਤਾ ਗਿਆ। ਖਜ਼ਾਨਚੀ ਨਿਯੁਕਤ ਕਰਨ ਤੋਂ ਬਾਅਦ ਜੀ ਕੋਈ ਮਾਮਲਾ 30 ਕੁ ਲੱਖ ਰੁਪਏ ਦਾ ਸੀ ਹੇਰ ਫੇਰ ਦਾ, ਜੋ ਪ੍ਰੇਮ ਸਿੰਘ ਵੱਲੋਂ ਕੀਤਾ ਗਿਆ ਤੇ ਲੰਬਾ ਸਮਾਂ ਇਨਕੁਆਇਰੀਆਂ ਵੀ ਚੱਲਦੀਆਂ ਰਹੀਆਂ ਤੇ ਉਹ ਜਿਹੜਾ 30 ਲੱਖ ਰੁਪਏ ਸੀਗਾ, ਉਹਨੂੰ ਉਹਦੇ ਸੀਨੀਅਰ ਅਧਿਕਾਰੀਆਂ ਨੇ ਦਿੱਤਾ ਸੀ ਕਿ ਵੀ ਜਿਹਦੇ ਜਿਹਦੇ ਪੈਸੇ ਦੇਣੇ ਨੇ, ਉਹਨਾਂ ਦੇ ਪੈਸੇ ਦਿੱਤੇ ਜਾਣ। ਗੱਲ ਇੱਥੇ ਆ ਦੱਸਣੀ ਬਣਦੀ ਕਿ ਜਿਹੜੇ 30 ਲੱਖ ਰੁਪਈਆ ਲੋਕਾਂ ਨੂੰ ਦੇਣ ਲਈ ਦਿੱਤੇ ਗਏ ਸੀਗੇ ਉਹਦੇ ਅਧਿਕਾਰੀਆਂ ਵੱਲੋਂ, ਜਿਹੜੇ ਉਸ ਤੋਂ ਸੀਨੀਅਰ ਸੀਗੇ, ਨਾ ਪ੍ਰੇਮ ਸਿੰਘ ਨੇ ਲੋਕਾਂ ਦੇ ਪੈਸੇ ਮੋੜੇ ਜਿਨ੍ਹਾਂ ਲੋਕਾਂ ਨੂੰ ਦੇਣੇ ਸੀਗੇ, ਜਿਨ੍ਹਾਂ ਤੋਂ ਕੰਮਕਾਰ ਕਰਵਾਏ ਜਾਂਦੇ ਸੀਗੇ, ਰਾਸ਼ਨ ਲਏ ਜਾਂਦੇ ਸੀਗੇ ਜਾਂ ਜਿਨ੍ਹਾਂ ਤੋਂ ਮੋਟਰਸਾਈਕਲ ਵਗੈਰਾ ਲੇਬਰ ਯੂਨੀਅਨ ਠੀਕ ਕਰਵਾਉਂਦੀ ਸੀ, ਨਾ ਤਾਂ ਉਹਨਾਂ ਨੂੰ ਪੈਸੇ ਮੋੜੇ ਗਏ ਤੇ ਨਾ ਹੀ ਕੋਈ ਹਿਸਾਬ ਕਿਤਾਬ ਰੱਖਦਾ। ਲੰਬਾ ਬਹੁਤ ਸਮਾਂ ਕੇਸ ਚੱਲਦੇ ਰਹੇ, ਉਰਾ ਪਰਾ ਰਹੇ ਤੇ ਕਿ ਵੀ ਅੱਜ ਉਹਨਾਂ ਨੂੰ ਕਈ ਦਿਨ ਤੋਂ ਕਿ ਵੀ ਰਿਮਾਂਡ ਵੀ ਮਿਲਦਾ ਰਿਹਾ ਉਹਦਾ ਪ੍ਰੇਮ ਸਿੰਘ ਦਾ। ਤੇ ਅੱਜ ਬਤੌਰ ਕਿ ਵੀ ਜਿਹੜਾ ਉਹਨੂੰ ਕਿ ਵੀ ਉਹਨਾਂ ਨਾਲ ਆਪਣੀ ਜਿਹੜੇ ਉਹਦੇ ਕੇਸ ਦੇ ਇੰਚਾਰਜ ਨੇ ਪੂਰਨ ਸਿੰਘ ਜੀ ਨਾਲ ਗੱਲਬਾਤ ਕਰਦੇ ਉਹਨਾਂ ਨੇ ਜਾਣਕਾਰੀ ਦਿੱਤੀ ਤੇ ਉਹ ਜਾਣਕਾਰੀ ਇਸ ਤਰ੍ਹਾਂ ਸੀ ਕਿ 30 ਲੱਖ ਰੁਪਏ ਦੇ ਨੇੜੇ ਕੋਈ ਪੈਸੇ ਦਾ ਖੁਰਦ-ਬੁਰਦ ਕੀਤਾ ਗਿਆ ਪ੍ਰੇਮ ਸਿੰਘ ਵੱਲੋਂ ਤੇ ਹੁਣ ਜਾਂਚ ਚੱਲ ਰਹੀ ਹੈ। ਦੇਖਦੇ ਹਾਂ ਕਿ ਜਿਹੜੇ ਲੋਕਾਂ ਦੇ ਪੈਸੇ ਨੇ ਕਦੋਂ ਮੁੜਦੇ ਨੇ ਤੇ ਕਦੋਂ ਇਹ ਕੇਸ ਦਾ ਕਿਵੇਂ ਅੱਗੇ ਆਉਂਦਾ ਹੈ। ਕਿ ਵੀ ਬਣੇ ਰਹੋ, ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਸਰ, ਕੀ ਮਾਮਲਾ ਹੈ ਜਿਹੜਾ ਕਿ ਵੀ ਲੇਬਰ ਯੂਨੀਅਨ ਦੇ ਕਿ ਵੀ ਪਤਾ ਲੱਗਿਆ ਕਿ ਵੀ ਕੁਝ ਖਾਤਿਆਂ 'ਚੋਂ ਪੈਸੇ ਪੂਸੇ ਨਿਕਲੇ ਸੀਗੇ, ਕਿ ਵੀ ਲੱਖਾਂ ਰੁਪਏ ਦਾ ਮਾਮਲਾ ਹੈ, ਕਿੰਨੇ ਲੱਖ ਹੈ ਤੇ ਕੀ ਮਾਮਲਾ ਹੈ ਸਰ?
ਇਹ ਮਾਮਲਾ ਸਰ, ਇੱਕ ਦੋਸ਼ੀ ਸੀ ਫੜਿਆ ਪ੍ਰੇਮ ਸਿੰਘ ਤੇ ਪਿੰਡ ਕੂਕੇ ਦਾ, ਤੇ ਇਹ ਪੰਜਾਬ ਪ੍ਰਦੇਸ਼ ਪੱਲੇਦਾਰ ਦਾ ਵਨ ਦਾ ਇੱਥੇ ਦਫ਼ਤਰ ਹੈ ਆਪਣੇ ਮਾਜਰੀ ਰੋਡ ਦੇ ਉੱਥੇ, ਬਤੌਰ ਖਜ਼ਾਨਚੀ ਸੀ ਇਹ 2020 ਤੋਂ ਲੈ ਕੇ 22 ਤੱਕ।
ਪ੍ਰੇਮ ਸਿੰਘ।
ਹਾਂਜੀ, ਇਹਦੇ ਨਾਲ ਦੋ ਕਮੇਟੀ ਦੇ ਮੈਂਬਰ ਸਨ, ਇੱਕ ਲਾਭ ਸਿੰਘ ਸੀ ਪ੍ਰਧਾਨ, ਇੱਕ ਗੁਰਪ੍ਰੀਤ ਸੈਕਟਰੀ।
ਜੀ। ਜੀ।
ਉਹਨਾਂ ਦੇ ਦਸਤਖਤ ਹੋ ਕੇ ਜੋ ਵੀ ਲੈਣ ਦੇਣ ਸਾਰਾ ਮਤਲਬ ਇਹ ਕਰਦਾ ਸੀ, ਲੇਬਰ ਦਾ ਪੈਸਾ ਦਿੰਦਾ ਲੈਂਦਾ ਸੀ।
ਕਿ ਵੀ ਇਹਦੇ ਹੱਥ 'ਚ ਸੀ।
ਹਾਂਜੀ।
ਜੀ।
ਉਹ ਤੋਂ ਬਾਅਦ ਇਹਨੇ ਇੱਕ 15/21 ਨੂੰ ਇੱਕ ਚੈੱਕ ਰਾਹੀਂ 715032 ਰਾਹੀਂ ਇਹਨੇ ਐਗਰਸੈਨ ਚੌਂਕ SBI bank ਹੈ, ਉਹਨਾਂ ਦੇ ਦਸਤਖਤ ਕਰਾ ਕੇ ਚੈੱਕ ਰਾਹੀਂ 30 ਲੱਖ ਰੁਪਇਆ ਕਢਵਾਇਆ ਸੀ।
ਪ੍ਰੇਮ ਸਿੰਘ ਨੇ।
ਹਾਂਜੀ, ਉਹ ਲੇਬਰ 'ਚ ਵੰਡਣਾ ਸੀ, ਪਰ ਬਾਅਦ 'ਚ ਉਹ ਲੇਬਰ 'ਚ ਨਹੀਂ ਵੰਡਿਆ ਗਿਆ। ਜਦੋਂ ਇਹਨਾਂ ਕਮੇਟੀ ਨੇ ਇਹਨੂੰ ਬੁਲਾ ਕੇ ਹਿਸਾਬ ਕਿਤਾਬ ਪੁੱਛਿਆ ਤੇ ਫਿਰ ਹਿਸਾਬ ਕਿਤਾਬ 'ਚ ਕਮੇਟੀ ਬਿਠਾ ਕੇ ਉੱਥੇ ਫਿਰ ਇਹ 25 ਲੱਖ ਰੁਪਇਆ ਦੇਣਾ ਮੰਨ ਗਿਆ ਤੇ ਉਹਦਾ ਇੱਕ ਨੇ ਐਗਰੀਮੈਂਟ ਵੀ ਕੀਤਾ ਸੀ ਕਮੇਟੀ ਨਾਲ।
ਕਿ ਵੀ ਜਿਹੜੇ ਪੈਸੇ ਸਰ ਕਢਵਾਏ ਸੀਗੇ, ਲੋਕਾਂ ਦੇ ਦੇਣ ਵਾਸਤੇ ਕਢਵਾਏ ਸੀਗੇ ਤੇ ਉਹ ਪੈਸੇ ਲੋਕਾਂ ਤੱਕ ਨਹੀਂ ਪਹੁੰਚੇ ਜਿਨ੍ਹਾਂ ਦੇ ਦੇਣੇ ਸੀ।
ਹਾਂਜੀ, ਦੇਣ ਵਾਸਤੇ ਕਢਵਾਏ ਸੀ। ਨਹੀਂ ਪਹੁੰਚੇ। ਹਾਂਜੀ।
ਜੀ।
ਉਹਦੇ ਵਿੱਚ ਕਿਉਂ ਜੋ ਵੀ ਲੇਬਰ ਆਪਣੇ ਬਾਜ਼ਾਰ ਚੋਂ ਸੌਦਾ ਪੱਤਾ ਖਰੀਦਦੀ ਸੀ, ਉੱਥੇ ਸਾਰਾ ਲੈਣ ਦੇਣ ਇਹ ਕਰਦਾ ਸੀ। ਤੇ ਮਤਲਬ ਉਸ ਤੋਂ ਬਾਅਦ ਇਹ ਕਮੇਟੀ ਨੇ ਜਦੋਂ ਹਿਸਾਬ ਕਿਤਾਬ ਕੀਤਾ, ਉਹਨਾਂ ਨੂੰ ਗੜਬੜ ਲੱਗੀ।
ਉਹਨਾਂ ਨੇ ਫਿਰ ਇਹਨੂੰ ਕਮੇਟੀ ਨੇ ਉੱਥੇ ਬੁਲਾਇਆ, ਬੁਲਾ ਕੇ ਇਹਨੇ ਉੱਥੇ ਇੱਕ ਇਕਰਾਰਨਾਮਾ ਕੀਤਾ ਵੀ ਮੈਂ 25 ਲੱਖ, 5 ਲੱਖ ਉਹਨਾਂ ਨੂੰ ਛੱਡਤਾ ਵੀ 25 ਲੱਖ ਦੇ ਦਾਂਗਾ।
ਹਾਂ।
ਉਹਦੇ ਤੋਂ ਫਿਰ ਇਹ ਨਹੀਂ ਦਿੱਤੇ ਗਏ, ਮੁੱਕਰ ਗਿਆ ਇਹ। ਉਸ ਤੋਂ ਬਾਅਦ ਉਹਨਾਂ ਨੇ ਇਹਦੇ ਖਿਲਾਫ ਐਸਐਸਪੀ ਸਾਹਿਬ ਪਟਿਆਲੇ ਦੇ ਦਰਖਾਸਤ ਦਿੱਤੀ। ਉਹਦੀ ਇਨਕੁਆਰੀ ਫਿਰ ਇੱਥੇ ਸਰਕਲ ਡੀਐਸਪੀ SAMANA ਸਾਹਿਬ ਨੇ ਕੀਤੀ ਸੀ ਤੇ ਉਹਦੇ ਇਨਕੁਆਰੀ 'ਚ ਵੀ ਇਹ ਫਿਰ ਪੜਤਾਲ ਸ਼ਾਮਲ ਨਹੀਂ ਹੋਇਆ ਤੇ ਬਾਅਦ 'ਚ ਇਹਦੇ ਖਿਲਾਫ ਮੁਕੱਦਮਾ ਦਰਜ ਹੋ ਗਿਆ ਸੀ ਤੇ ਪਿੱਛੋਂ ਇਹ ਕਾਫੀ ਚਿਰ ਦਾ ਭੱਜਿਆ ਹੋਇਆ ਸੀ ਤੇ ਇਸ ਕਰਕੇ ਇਹਨੂੰ ਅਸੀਂ ਨਾਭੇ ਤੋਂ ਖੂਹੀ ਪਿੰਡ ਦੇ ਰੋਡ ਤੋਂ 4 ਤਰੀਕ ਨੂੰ ਗ੍ਰਿਫਤਾਰ ਕੀਤਾ ਹੈ।
ਜੀ।
ਤੇ 3 ਦਿਨ ਦਾ ਇਹਦਾ ਰਿਮਾਂਡ ਲਿਆ ਸੀ। ਅੱਜ ਇਹਨੂੰ ਫਿਰ ਮਾਨਯੋਗ ਕੋਰਟ 'ਚ ਪੇਸ਼ ਕੀਤਾ ਹੈ। ਅੱਜ ਜੁਡੀਸ਼ੀਅਲ ਕਸਟਡੀ ਛੱਡਣ ਜਾ ਰਹੇ ਹਾਂ।
ਤੇ ਮਾਨਯੋਗ ਨੇ ਕੋਰਟ ਨੇ ਕੋਈ ਰਿਮਾਂਡ ਵਗੈਰਾ ਦਿੱਤਾ ਜੀ ਕਿ ਕਿਵੇਂ ਜੀ?
ਪਹਿਲਾਂ ਪੇਸ਼ ਕੀਤਾ ਸੀ 5 ਤਰੀਕ ਨੂੰ 2 ਦਿਨ ਦਾ, ਫਿਰ ਕੱਲ੍ਹ 6 ਨੂੰ ਫਿਰ ਕੀਤਾ ਸੀ, ਫਿਰ 1 ਦਿਨ ਦਾ ਮਿਲਿਆ ਤੇ ਅੱਜ ਫਿਰ ਇਹਨੂੰ ਪੇਸ਼ ਕੀਤਾ ਸੀ, ਅੱਜ ਫਿਰ ਜੁਡੀਸ਼ੀਅਲ ਕਸਟਡੀ ਭੇਜ।
ਤੇ ਪ੍ਰੇਮ ਸਿੰਘ ਮੰਨਿਆ ਕੁਛ ਫਿਰ ਕਿ ਵੀ ਕਿਵੇਂ ਕਿਵੇਂ ਕਿੰਨੇ ਕੁ ਰੁਪਈਏ ਜਾਂ?
ਇਹ ਕਹਿੰਦਾ ਮੇਰੇ ਤੋਂ ਖਰਚ ਹੋ ਗਏ ਨੇ, ਅਸੀਂ ਜੁਰਮ 'ਚ ਵਾਧਾ ਕਰਤਾ, ਕਹਿੰਦਾ ਖਰਚ ਹੋ ਗਏ ਪੈਸੇ।
ਅੱਛਾ, ਕਿ ਵੀ ਜਿਹੜੇ ਪੈਸੇ ਲੋਕਾਂ ਨੂੰ ਦੇਣ ਵਾਸਤੇ ਕਢਾਏ ਸੀ ਉਹ ਇਹਦੇ ਕੋਲ ਖਰਚ ਹੋ ਗਏ ਨਿੱਜੀ ਖਰਚਿਆਂ ਵਾਸਤੇ, ਆਪਣੇ ਘਰ ਘਰੋਂ ਜਿਵੇਂ।
ਹਾਂ, ਨਿੱਜੀ ਆਪਣੇ ਘਰ ਦੇ ਖਰਚ ਕਰ।
ਜੀ ਜੀ। ਇਹ ਮਾਮਲਾ ਕਦੋਂ ਦਾ ਹੈ ਜੀ?
ਇਹ ਮਾਮਲਾ 2020 ਤੋਂ ਲੈ ਕੇ 22 ਤੱਕ ਦਾ ਨਹੀਂ ਆਉਂਦਾ, 20 ਦਾ ਰੌਲਾ ਹੈ, 20 ਤੋਂ।
2019 20 20 ਤੋਂ 22 ਤੱਕ ਦਾ ਮਾਮਲਾ ਹੈ ਜੀ। 20 2020 ਦਾ।
ਹਾਂਜੀ।
ਓਕੇ।